ਬਠਿੰਡਾ ਦੇ ਤਲਵੰਡੀ ਸਾਬੋ ਇਲਾਕੇ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨਾਂ ਦੀ ਬੱਸ ਦਾ ਸੜਕ ਹਾਦਸਾ ਹੋਇਆ ਹੈ। ਦੱਸ ਦਈਏ ਕਿ ਜਾਨੀ ਨੁਕਸਾਨ ਦਾ ਬਚਾਵ ਰਿਹਾ ਹੈ। ਇਸ ਹਾਦਸੇ ਦੌਰਾਨ ਦੋ ਤਿੰਨ ਕਿਸਾਨ ਜਿਹੜੇ ਨੇ ਉਹ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ। ਕਾਰਨ ਧੁੰਦ ਦੇ ਵਿੱਚ ਡਿਵਾਈਡਰ ਨਾ ਦਿਖਣਾ ਰਿਹਾ ਤੇ ਗੱਡੀ ਦਾ ਸੰਤੁਲਨ ਵਿਗੜ ਗਿਆ, ਜਿਸ ਕਾਰਨ ਬੱਸ ਦਾ ਜਿਹੜਾ ਹੈ ਉਹ ਸੰਤੁਲਨ ਵਿਗੜ ਗਿਆ ਤੇ ਜਿਹੜੀ ਬੱਸ ਹੈ ਉਹ ਹਾਦਸਾਗ੍ਰਸਤ ਹੋ ਗਈ। ਸੋ ਤਸਵੀਰਾਂ ਬਠਿੰਡਾ ਦੇ ਤਲਵੰਡੀ ਸਾਬੋ ਤੋਂ ਸਾਹਮਣੇ ਆਈਆਂ ਨੇ।
ਜੀ ਬਿੱਸੀ ਬਾਈ ਜੀ।
ਹਾਂ ਬਈ, ਕਿਸਾਨ ਹੀ ਸੀ ਆਪਣੇ ਵਿੱਚ।